ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਤੇ ਮੌਜੂਦਾ ਲੀਡਰ ਆਫ ਓਪੋਜੀਸ਼ਨ ਆਤਿਸ਼ੀ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਹੁਣ Jalandhar ਥਾਣੇ ਦੇ ਵਿੱਚ FIR ਹੋਈ ਹੈ। FIR ਜਿਹੜੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਵੀਡੀਓ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਕਲੇਮ ਕੀਤਾ ਜਾ ਰਿਹਾ ਆ, ਆਮ ਆਦਮੀ ਪਾਰਟੀ ਦੇ ਇੱਕ ਜਿਹੜਾ ਆ Jalandhar ਦਾ ਇੱਕ ਰਹਿਣ ਵਾਲਾ ਹੈ, ਉਸਨੇ ਇਸ FIR ਕੀਤੀ ਹੈ ਔਰ ਕਹਿੰਦੇ ਕਿ ਅਸੀਂ ਉਸ ਵੀਡੀਓ ਦੀ ਫੋਰੈਂਸਿਕ ਜਾਂਚ ਕਰਾਈ ਆ ਔਰ ਉਹਦੇ ਵਿੱਚ ਗੁਰੂ ਸ਼ਬਦ ਆਤਿਸ਼ੀ ਨੇ ਬੋਲਿਆ ਹੀ ਨਹੀਂ ਹੈ। ਦਰਅਸਲ ਉਹ ਵੀਡੀਓ ਡਾਕਟਰਿੰਗ ਯਾਨੀ ਕਿ ਐਡਿਟ ਕੀਤੀ ਗਈ ਹੈ, ਇਹ ਕਿਹਾ ਜਾ ਰਿਹਾ ਹੈ। ਔਰ ਇਸ ਤੋਂ ਬਾਅਦ ਹੁਣ FIR ਹੋਈ ਹੈ ਔਰ ਜਿਹੜਾ ਦਿੱਲੀ ਦਾ ਇੱਕ ਲੀਡਰ ਹੈ ਕਪਿਲ ਮਿਸ਼ਰਾ, ਉਸ ਦਾ ਨਾਮ ਆਉਂਦਾ ਹੈ ਕਿ ਕਹਿੰਦੇ ਕਿ ਉਸ ਦੇ ਸੋਸ਼ਲ ਮੀਡੀਆ ਤੋਂ ਇਹ ਵਾਇਰਲ ਹੋਈ ਹੈ ਔਰ ਇਹ ਜਾਣਬੁੱਝ ਕੇ ਵਾਇਰਲ ਕੀਤੀ ਗਈ ਹੈ। ਸੋ ਇਹ ਵੱਡੀ ਗੱਲ ਹੈ ਔਰ ਇਹ ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਹੈ, ਦਿੱਲੀ ਦੇ ਵਿੱਚ ਇਹ ਓਪੋਜੀਸ਼ਨ ਦੇ ਵਿੱਚ ਹੈ, ਲੀਡਰ ਆਫ ਓਪੋਜੀਸ਼ਨ ਹੈ ਆਤਿਸ਼ੀ, ਔਰ ਆਤਿਸ਼ੀ ਦੀ ਵੀਡੀਓ ਜਿਹੜੀ ਕੱਲ ਤੋਂ ਬੜੀ ਵਾਇਰਲ ਹੋ ਰਹੀ ਸੀਗੀ। ਹੁਣ ਇਸੇ ਵੀਡੀਓ ਮਾਮਲੇ ਦੇ ਵਿੱਚ FIR Jalandhar ਦੇ ਜਿਹੜਾ ਆ Jalandhar ਦੇ ਵਿੱਚ ਹੋਈ ਹੈ ਔਰ Jalandhar ਦੇ ਤੋਂ ਬਾਅਦ ਜਿਹੜਾ ਇਹ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਦਿੱਲੀ ਦਾ ਇੱਕ ਮੰਤਰੀ ਹੈ ਕਪਿਲ ਮਿਸ਼ਰਾ, ਉਹਦਾ ਨਾਮ ਆਉਂਦਾ ਹੈ ਕਿ ਉਹਦੇ ਸੋਸ਼ਲ ਮੀਡੀਆ ਹੈਂਡਲ ਤੋਂ ਇਹ ਕਹੀ ਗਈ ਹੈ। ਹਾਲਾਂਕਿ ਜਿਹੜਾ ਹੁਣ ਜਿਹੜਾ ਡਾਕੂਮੈਂਟ ਜਿਹੜਾ ਸ਼ੇਅਰ ਕੀਤਾ ਜਾ ਰਿਹਾ ਆ ਇਸ FIR ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ, ਉਹ ਕਹਿੰਦੇ ਨੇ ਕਿ ਜਿਹਨੇ FIR ਕਰਾਈ ਹੈ, ਉਹ ਕਹਿੰਦੇ ਆ ਕਿ ਅਸੀਂ ਇਸ ਦੀ ਬਕਾਇਦਾ ਫੋਰੈਂਸਿਕ ਜਾਂਚ ਕਰਾਈ ਹੈ ਔਰ ਇਹ ਵੀਡੀਓ ਜਿਹੜੀ ਹੈ, ਇਸ ਵੀਡੀਓ ਦੇ ਵਿੱਚ ਐਡੀਟਿੰਗ ਲੱਗਦੀ ਹੈ, ਯਾਨੀ ਕਿ ਇਹ ਵੀਡੀਓ ਓਰੀਜਨਲ ਵੀਡੀਓ ਨਹੀਂ ਹੈ। ਓਰੀਜਨਲ ਵੀਡੀਓ ਦੇ ਵਿੱਚ ਆਤਿਸ਼ੀ ਨੇ ਗੁਰੂ ਸ਼ਬਦ ਦੀ ਵਰਤੋਂ ਨਹੀਂ ਕੀਤੀ ਹੈਗੀ। ਔਰ ਉਹਨਾਂ ਨੇ ਕਿਹਾ ਕਿ ਇਹ ਫੋਰੈਂਸਿਕ ਸਾਇੰਸ ਲੈਬੋਰੇਟਰੀ ਜਿਹੜਾ ਪੰਜਾਬ ਦਾ SS ਨਗਰ ਦੇ ਵਿੱਚ ਹੈ, ਉੱਥੋਂ ਐਗਜ਼ਾਮੀਨੇਸ਼ਨ ਉਹਦਾ ਕਰਾਇਆ ਗਿਆ ਆ। ਔਰ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਆਤਿਸ਼ੀ ਨੇ ਇਸ ਆਡੀਓ ਦੇ ਵਿੱਚ ਜਿਹੜਾ ਇਹ ਪੂਰੀ ਕਲਿੱਪ ਜਿਹੜੀ ਹੈ ਇਹ ਸਰਕੂਲੇਟ ਹੋ ਰਹੀ, ਇਹ ਐਡਿਟ ਕੀਤੀ ਹੋਈ ਵੀਡੀਓ ਹੈ, ਯਾਨੀ ਕਿ ਇਸ ਵੀਡੀਓ ਦੇ ਵਿੱਚ ਕਹਿੰਦੇ ਜਿਹੜਾ ਗੁਰੂ ਸ਼ਬਦ ਹੈ ਉਹ ਆਤਿਸ਼ੀ ਨੇ ਬੋਲਿਆ ਹੀ ਨਹੀਂ ਹੈ। ਹੁਣ ਦੇਖਣਾ ਇਹ ਹੋਏਗਾ ਕਿਉਂਕਿ ਜਦੋਂ ਕੇਸ ਹੋ ਜਾਂਦਾ ਹੈ ਤੇ ਕੇਸ ਤੋਂ ਬਾਅਦ ਇਹ ਜਿਹੜੀ ਜੰਗ ਹੈ ਇਹ ਕੋਰਟ ਤੱਕ ਪਹੁੰਚਦੀ ਹੈ। ਕੋਰਟ ਜਿਹੜਾ ਆ ਹੁਣ ਆਰਡਰ ਦੇਗਾ ਇਸ ਦੀ ਦੁਬਾਰਾ ਤੋਂ ਫੋਰੈਂਸਿਕ ਐਗਜ਼ਾਮੀਨੇਸ਼ਨ ਦੀ ਇਸ ਵੀਡੀਓ ਦੀ, ਜਿਸ ਤੋਂ ਬਾਅਦ ਪੰਜਾਬ, ਹਾਲਾਂਕਿ ਕਿਉਂਕਿ ਅਸੀਂ ਇੱਕ ਬੰਨੇ ਜਿਹੜਾ ਆ 350 ਸਾਲਾਂ ਮਨਾ ਰਹੇ ਹਾਂ ਤੇ ਉਸ ਤੋਂ ਬਾਅਦ ਇਮੋਸ਼ਨਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਉੱਤੇ ਸਵਾਲ ਵੀ ਖੜੇ ਹੁੰਦੇ ਆ। ਸੋ ਇਸ ਵੀਡੀਓ ਦਾ ਜਿਹੜਾ ਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਬਹੁਤ ਜ਼ਰੂਰੀ ਹੈ। ਔਰ Jalandhar ਦੇ ਵਿੱਚ FIR ਹੋਈ ਹੈ, ਦਿੱਲੀ ਦਾ ਮੰਤਰੀ ਹੈ ਕਪਿਲ ਮਿਸ਼ਰਾ, ਉਹਦਾ ਨਾਮ ਆ ਰਿਹਾ ਵੀ ਉਸ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ ਆ, ਉਹਨੇ ਆਪਣੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਉਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋਣੀ ਸ਼ੁਰੂ ਹੋ ਗਈ ਆ। ਪਰ ਹੁਣ ਕਿ FIR ਹੋਣ ਤੋਂ ਬਾਅਦ ਜਿਹੜੀ ਹੈ ਇਸ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ। ਕੋਰਟ ਜਿਹੜਾ ਆ ਉਹ ਆਰਡਰ ਦੇਗਾ ਇਸ ਦੀ ਜਿਹੜੀ ਵੀਡੀਓ ਆ, ਜਿਹਦਾ ਕਿਹਾ ਜਾ ਰਿਹਾ ਕਿ ਇਸ ਵੀਡੀਓ ਦੇ ਵਿੱਚ ਗੁਰੂ ਸ਼ਬਦ ਵਰਤਿਆ ਨਹੀਂ ਗਿਆ, ਇਸ ਨੂੰ ਐਡਿਟ ਕਰਕੇ ਪਾਇਆ, ਉਹ ਵੀਡੀਓ ਦੀ ਜਾਂਚ ਹੋਏਗੀ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਵੀਡੀਓ, ਜਿਵੇਂ ਕਹਿ ਰਹੀ ਆਮ ਆਦਮੀ ਪਾਰਟੀ ਕਿ ਇਸ ਵੀਡੀਓ ਨੂੰ ਜਿਹੜਾ ਆ ਇੱਕ ਪਰਪਸਲੀ ਜਿਹੜਾ ਆ ਕਹਿੰਦੇ ਨੇ ਕਿ ਐਡਿਟ ਕੀਤਾ ਗਿਆ ਆ ਔਰ ਇਸ ਨੂੰ ਦਿਖਾਇਆ ਗਿਆ, ਤਾਂ ਫਿਰ ਉਹ ਪਤਾ ਲੱਗੇਗਾ। ਔਰ ਇਹ ਕਹਿੰਦੇ ਨੇ ਕਿ ਇਹ ਵੀਡੀਓ ਜਿਹੜੀ ਡਾਕਟਰ ਵੀਡੀਓ ਹੈ। ਸੋ ਦੇਖਣਾ ਹੋਏਗਾ ਕਿ ਐਡਿਟ ਹੈਗੀ ਹੈ ਕਿ ਨਹੀਂ ਹੈਗੀ। ਇਹ ਤਾਂ ਕੋਰਟ ਦੀ ਐਗਜ਼ਾਮੀਨੇਸ਼ਨ, ਕੋਰਟ ਦੀ ਪ੍ਰੋਸੀਡਿੰਗ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਸ ਖਬਰ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ। ਦਿੱਲੀ ਦੀ ਲੀਡਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਆਤਿਸ਼ੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ Jalandhar ਦੇ ਥਾਣੇ ਦੇ ਵਿੱਚ FIR ਹੋਈ ਹੈ ਔਰ ਇਹ ਕਿਹਾ ਜਾ ਰਿਹਾ, ਜਿਹਨੇ FIR ਕੀਤੀ ਆ, ਕਿ ਅਸੀਂ ਆਪਣੇ ਬਿਹਾਫ ਤੇ ਜਾਂਚ ਕਰਾਈ ਹੈ, ਐਗਜ਼ਾਮੀਨੇਸ਼ਨ ਕਰਾਈ ਹੈ, ਇਹ ਵੀਡੀਓ ਐਡਿਟ ਹੈ। ਵੱਡੀ ਖਬਰ ਹੈ ਇਸ ਸਮੇਂ ਦੀ ਕਿ ਆਮ ਆਦਮੀ ਪਾਰਟੀ ਲੀਡਰ ਜਿਹੜੀ ਆਤਿਸ਼ੀ ਹੈ, ਉਸ ਦੀ ਵੀਡੀਓ ਤੋਂ ਬਾਅਦ।